ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਟਾਈਮ 8:30 ਹੋ ਗਈ ਜੀ, ਬਲੌਗ ਆਪਾਂ ਸ਼ੁਰੂ ਕਰਤਾ ਜੀ। ਦਿਨ ਹੈਗਾ ਜੀ ਮੰਗਲਵਾਰ। ਆਪਾਂ ਨਹਾ ਨੂੰ ਆਏ ਸੀ ਜੀ ਤੇ ਰੋਟੀ ਪਾਣੀ ਆਪਣਾ ਹੋ ਗਿਆ ਸੀ ਸਾਰਾ, ਭਾਂਡੇ ਭੁੰਡੇ ਰਹਿ ਗਏ। ਦੁੱਧ ਵੀ ਨਹੀਂ ਸੀ ਪੀਣਾ, ਚ ਪੱਤੀ ਜੀ ਪਾ ਕੇ ਥੋੜ੍ਹੀ ਜਿਹੀ ਪੀ ਲਾਂਗੇ, ਅੱਖਾਂ ਜਿਹੀਆਂ ਖੁੱਲ੍ਹ ਜਾਣਗੀਆਂ, ਕੰਮ ਕੁੰਮ ਕਰ ਲਾਂਗੇ ਜੀ, ਨਹੀਂ ਤਾਂ ਨੇਸਤੀ ਪਈ ਜਹਾ ਜੀ। ਆਪਾਂ ਪਾ ਲਈਏ ਮਿੱਠਾ ਪੱਤੀ। ਹਰਦੀਪ ਅੱਜ ਜਲਦੀ ਆ ਜਾਏਗਾ ਸਕੂਲ 'ਚੋਂ ਜੀ 11 ਵਜੇ। ਵੈਸੇ ਉਹਨੂੰ 11 ਵਜੇ ਛੁੱਟੀ ਹੁੰਦੀ ਹੈ, ਅੱਜ ਤਾਂ ਜਲਦੀ ਆ ਜਾਏਗਾ, ਕਹਿ ਕੇ ਗਿਆ ਮੰਮੀ ਮੈਂ ਜਲਦੀ ਆ ਜਾਊਂਗਾ। ਮੈਂ ਵੀ ਦੇਖ ਰਹੀ ਹਾਂ ਜੀ, ਦਵਾਈ ਲਿਆਵਾਂਗੀ, ਨਹੀਂ ਜਾੜ ਨੇ ਨਾ ਕਿੰਨੇ ਦਿਨ ਹੋ ਗਏ ਦੁਖੀ ਕਰ ਰੱਖਿਆ। ਇੱਕ ਪਾ ਦਾਂਗੇ ਆਪਾਂ ਇਲਾਇਚੀ ਦੁੱਧ 'ਚ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਸੌਂਫ। ਠੀਕ ਹੈ ਜੀ। ਕੱਲ੍ਹ ਮੈਂ ਲਾਈ ਸੀ ਜੀ ਮਹਿੰਦੀ ਆਪਣੇ ਆਪ, ਲਾਈ ਤਾਂ ਐਸੀ ਜੀ, ਲਾਣੀ ਤਾਂ ਆਉਂਦੀ ਨਹੀਂ। ਕੰਮ ਕਰਨੇ ਸ਼ੁਰੂ ਹਜੇ। ਹਜੇ ਆਪਣਾ ਕੱਲਾ ਰੋਟੀ ਪਾਣੀ ਦੀ ਹੋਇਆ ਸੀ ਜੀ, ਆਪਾਂ ਨਹਾ ਨੂੰ ਆਏ ਸੀ। ਮੈਂ ਥੋੜ੍ਹਾ ਜਿਹਾ ਨਾ ਅੱਖਾਂ ਜਿਹੀਆਂ ਖੁੱਲ੍ਹ ਜਾਣਗੀਆਂ, ਚਾਹ ਤੋਂ ਬਗੈਰ ਤਾਂ ਅੱਖਾਂ ਹੀ ਨਹੀਂ ਖੁੱਲ੍ਹਦੀਆਂ, ਇਸ ਤਰ੍ਹਾਂ ਲੱਗਦਾ ਵੀ ਬਸ ਪੈ ਜਾਈਏ। ਅੱਜ ਹਰਦੀਪ ਦਾ ਡੈਡੀ ਲੈ ਕੇ ਨਹੀਂ ਗਿਆ ਰੋਟੀ, ਕਹਿੰਦਾ ਮੈਂ ਲੈ ਕੇ ਨਹੀਂ ਜਾਣੀ। ਕੱਢੀ ਨਹੀਂ ਮੈਂ, ਕੱਢ ਦੋ ਹੁਣ ਮੈਂ। ਰੋਜ਼ ਇਹਦਾ ਦਾਲ ਚੌਲ, ਕੜ੍ਹੀ ਚੌਲ, ਰੋਟੀ ਤਾਂ ਖਾ ਕੇ ਬਿਲਕੁਲ ਵੀ ਨਹੀਂ ਖੁਸ਼। ਮੈਂ ਬਣਾਉਂਦੀ ਨਹੀਂ ਕੜ੍ਹੀ ਚੌਲ, ਕੱਲ੍ਹ ਨੂੰ ਦੇਖਾਂਗੇ। ਇੱਕ ਵਾਰੀ ਇਸ ਤਰ੍ਹਾਂ ਸਰ ਜਾਏਗਾ, ਇਸ ਨਾਲ ਹੀ ਰਾਤ ਨੂੰ ਬਣਾ ਲਾਂਗੇ ਆਪਾਂ ਆਲੂ ਜੀ। ਦੁਪਹਿਰ ਤੱਕ ਆਪਾਂ ਨੂੰ ਦਾਲ ਨਾਲ ਸਰ ਜਾਏਗਾ, ਫਰਿੱਜ ਚ ਲਾ ਦਾਂਗੇ।
ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦੀ ਲੋੜ ਹੈ ਜੀ, ਸਪੋਰਟ ਕਰਨੀ ਜੀ ਸਾਰਿਆਂ ਨੇ। ਜਿਹੜੇ ਮੇਰੇ ਭੈਣ ਭਰਾ ਨਵੇਂ ਆਏ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਤੇ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਨਾ ਜੇ ਵੀਡੀਓ ਵਧੀਆ ਲੱਗੀ। ਆਪਾਂ ਲਾ ਦਈਏ ਜੀ ਫਰਿੱਜ 'ਚ। ਜਾੜ ਨਾ ਹਫਤਾ ਹੀ ਹੋ ਗਿਆ ਜੀ, ਥੋੜੀ ਥੋੜੀ ਦੁਖੀ ਜਾ ਰਹੀ ਹੈ ਜਾੜ ਦੀ, ਪਤਾ ਨਹੀਂ ਤਾਂ ਖਾਲੀ ਹੋ ਗਈ ਤਾਂ ਕਰਕੇ ਦੁਖ ਰਹੀ ਹੈ ਜੀ ਜਮੀ। ਚਲੋ ਜੀ, ਜ਼ਿਆਦਾ ਆਪਾਂ ਨੂੰ ਰੋਟੀ ਪਾਣੀ ਨਹੀਂ ਹੁੰਦਾ, ਰੋਟੀ ਪਾਣੀ ਬਣ ਕੇ ਹੌਲੀ ਹੌਲੀ ਆਪਾਂ ਕੰਮ ਕਰੀ ਚੱਲਾਂਗੇ। ਗੋਲੀ ਗੋਲੀ ਲੈ ਲਾਂਗੇ ਜਾੜ ਦਰਦ ਦੀ ਜੀ। ਤੇ ਭਾਂਡੇ ਪਏ ਆ, ਭਾਂਡੇ ਆਪਾਂ ਬਾਅਦ ਵਿੱਚ ਧੋ ਲਾਂਗੇ ਜੀ, ਪਹਿਲਾਂ ਚਾਹ ਪੀ ਲਈਏ ਜੀ। ਭਾਂਡੇ ਅੱਜ ਗਰਮੀ ਬਹੁਤ ਜ਼ਿਆਦਾ, ਕੱਲ੍ਹ ਤਾਂ ਹਵਾ ਚੱਲੀ ਗਈ, ਬਹੁਤ ਸੋਹਣੀ ਹਵਾ ਚੱਲ ਰਹੀ ਸੀ ਤੇ ਠੰਡਾ ਠੰਡਾ ਮੌਸਮ ਸੀ। ਅੱਜ ਤਾਂ ਗਰਮੀ ਫੇਰ ਹੋ ਗਈ ਜੀ। ਕੱਪੜੇ ਪਾਵਾਂ ਮਸ਼ੀਨ 'ਚ ਤੇ ਪਹਿਲਾਂ ਇੱਕ ਵਾਰੀ ਕੰਡੇ ਜਿਹੇ ਤੇ ਹੋ ਜਾਈਏ, ਚਾਹ ਪਾਣੀ ਪੀ ਕੇ ਫਿਰ ਕਰੀਏ ਕੰਮ ਜੀ ਸ਼ੁਰੂ। ਲਓ ਜੀ, ਚਾਹ ਪਾਣੀ ਪੀ ਕੇ ਆਪਾਂ ਭਾਂਡੇ ਭੂੰਡੇ ਵੀ ਕਰਤੇ ਸੀ ਸਾਫ਼। ਉਦੋਂ ਬਾਅਦ ਲੱਗ ਗਏ ਸੀ ਜੀ ਆਪਾਂ ਝਾੜੂ ਲਾਉਣ ਰਸੋਈ 'ਚ। ਬਾਕੀ ਤਾਂ ਆਪਾਂ ਸਾਫ਼ ਹੀ ਪਿਆ ਜੀ, ਉਧਰੋਂ ਸਾਫ਼ ਕਰਤਾ ਸੀ ਜੀ। ਤੇ ਲਾ ਦਾਂਗੇ ਜੀ ਆਪਾਂ ਪੋਚਾ। ਫਰਸ਼ ਨਾ ਸਾਰਾ ਟੁੱਟ ਗਿਆ ਜੀ, ਸਾਰੇ ਕਮਰਿਆਂ 'ਚ ਤੇੜਾਂ ਆ ਗਈਆਂ ਫਰਸ਼ 'ਚ। ਤੇ ਚੰਗੀ ਤਰ੍ਹਾਂ ਲਾ ਦਾਂਗੇ ਜੀ ਆਪਾਂ ਝਾੜੂ, ਸਾਫ਼ ਕਰ ਦਾਂਗੇ ਜੀ। ਫਿਰ ਆਪਾਂ ਕਰਾਂਗੇ ਜੀ ਕੰਮ। ਤੇ ਸਾਰਾ ਫਰਸ਼ ਹੀ ਟੁੱਟ ਗਿਆ।
ਲਓ ਜੀ, ਝਾੜੂ ਆਪਾਂ ਉਰੇ ਲਾਤਾ। ਲਓ ਜੀ, ਝਾੜੂ ਲਾਤਾ ਸੀ ਜੀ। ਆਪਾਂ ਲਾ ਦਈਏ ਪੋਚਾ। ਪੋਚਾ ਲਾ ਦਾਂਗੇ ਜੀ, ਉਸ ਫੇਰ ਦੇਖਦੇ ਹਾਂ ਜੀ। ਗੋਲੀ ਲੈ ਲਈ ਸੀ ਜੀ ਆਪਾਂ ਦਰਦ ਦੀ। ਸਾਰਾ ਹੀ ਫਰਸ਼ ਟੁੱਟ ਗਿਆ। ਘਰ ਬਣਦੇ ਬੜੇ ਔਖੇ ਆ। ਲਓ ਜੀ, ਪੋਚਾ ਆਪਣਾ ਬਸ ਲੱਗ ਗਿਆ। ਫਰਸ਼ ਨਾ ਸਾਰਾ ਟੁੱਟ ਗਿਆ। ਲਓ ਜੀ, ਪੋਚਾ ਆਪਣਾ ਲੱਗ ਗਿਆ। ਲਓ ਜੀ, ਆਪਾਂ ਬਣਾਵਾਂਗੇ ਅੱਜ ਪੋਹਾ। ਪੋਹੇ ਵਾਸਤੇ ਪਾ ਲਿਆ ਥੋੜਾ ਜਿਹਾ ਆਪਾਂ ਤੇਲ, ਠੀਕ ਹੈ ਜੀ। ਤੇ ਇਹਦੇ ਵਾਸਤੇ ਆਪਾਂ ਕਿਆ ਕਿਆ ਮਟੀਰੀਅਲ ਲਿਆ? ਕੱਟੇ ਹੋਏ ਥੋੜੇ ਜਿਹੇ ਆਪਾਂ ਕੱਟ ਲਏ ਆਲੂ, ਸ਼ਿਮਲਾ ਮਿਰਚ, ਲਾਲ ਟਮਾਟਰ, ਪਿਆਜ਼, ਮਟਰ ਤੇ ਥੋੜੀ ਜਿਹੀ ਮੂੰਗਫਲੀ। ਤੇ ਪੋਹਾ ਆਪਾਂ ਧੋ ਕੇ ਰੱਖਤਾ ਸੀ, ਸੁਕਾ ਲਿਆ ਜੀ, ਠੀਕ ਹੈ ਜੀ। ਪਹਿਲਾਂ ਪਾਵਾਂਗੇ ਜੀ ਆਪਾਂ ਕੜੀ ਪੱਤਾ, ਫਿਰ ਪਾਵਾਂਗੇ ਆਪਾਂ ਪਿਆਜ਼। ਆਪਣਾ ਤੇਲ ਹੋ ਗਿਆ ਜੀ ਚੰਗੀ ਤਰ੍ਹਾਂ। ਤੇ ਆਪਾਂ ਪਾ ਲਈਏ ਲਾਲ ਟਮਾਟਰ।
ਇੱਕ ਚਮਚ ਪਾਵਾਂਗੇ ਜੀ ਆਪਾਂ ਲੂਣ, ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਹਲਦੀ ਦਾ, ਚੌਥਾ ਹੀ ਹਿੱਸਾ ਦੇਗੀ ਮਿਰਚ ਦਾ, ਥੋੜ੍ਹਾ ਜਿਹਾ ਪਾਵਾਂਗੇ ਜੀ ਧਨੀਆ ਪਾਊਡਰ ਇੱਕ ਚਮਚ, ਠੀਕ ਹੈ ਜੀ। ਇਹਨੂੰ ਹੋ ਜਾਣਗੇ ਜੀ, ਫਿਰ ਪਾਵਾਂਗੇ ਆਪਾਂ ਸਬਜ਼ੀਆਂ ਜਿਹੜੀਆਂ ਕੱਟੀਆਂ ਹੋਈਆਂ। ਹੁਣ ਪਾ ਦਾਂਗੇ ਜੀ ਆਪਾਂ ਹਰੀ ਮਿਰਚ ਕੱਟੀ ਹੋਈ, ਚਾਰ ਹਰੀਆਂ ਮਿਰਚਾਂ ਕੱਟੀਆਂ ਸੀ ਜੀ। ਟਮਾਟਰ ਵੀ ਪਾ ਦਿੰਦੇ ਆ ਜੀ। ਆਪਾਂ ਗੈਸ ਨਾ ਘੱਟ ਕਰ ਲੈਂਦੇ ਹਾਂ ਜੀ ਮਸਾਲਾ ਸੁੱਕਣੇ ਤੋਂ, ਮਸਾਲਾ ਨਾ ਸੁੱਕੇ ਆਪਣਾ ਜਿਹੜੇ, ਠੀਕ ਹੈ ਜੀ। ਹੁਣ ਪਾ ਦਈਏ ਸ਼ਿਮਲਾ ਮਿਰਚ ਤੇ ਨਾਲ ਹੀ ਪਾ ਦਾਂਗੇ ਆਲੂ। ਇਹਨਾਂ ਥੋੜ੍ਹੀ ਜਿਹੀ ਆਪਾਂ ਭਾਫ ਲਵਾ ਦਾਂਗੇ ਜੀ, 3 ਕੁ ਮਿੰਟ ਇਹਨਾਂ ਨੂੰ ਭਾਫ ਲਵਾ ਦਾਂਗੇ ਜੀ, ਚੰਗੀ ਤਰ੍ਹਾਂ ਇਹ ਹੋ ਜਾਣਗੇ ਜੀ ਜਿਹੜੀ ਸਬਜ਼ੀ ਆਪਣੀ। ਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਮੂੰਗਫਲੀ, ਇਹਨਾਂ ਨੂੰ ਹੋ ਜਾਣ ਦੇ ਜੀ, ਠੀਕ ਹੈ ਜੀ। ਲਓ ਜੀ, ਆਪਣੀ ਚੰਗੀ ਤਰ੍ਹਾਂ ਸਬਜ਼ੀਆਂ ਗਲ ਗਈਆਂ ਜੀ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਕਸਰ ਆ ਜੀ ਇਕੱਲੇ, ਹਜੇ ਮਟਰ ਨਹੀਂ ਥੋੜ੍ਹੇ ਜਿਹੇ ਹੋਏ, ਹੁਣ ਚੰਗੀ ਤਰ੍ਹਾਂ ਹੋ ਜਾਣਗੇ, ਫਿਰ ਪਾਵਾਂਗੇ ਆਪਾਂ ਪੋਹਾ। ਪੋਹਾ ਆਪਾਂ ਐਨ ਚੰਗੀ ਤਰ੍ਹਾਂ ਧੋ ਲਿਆ ਸੀ ਤਿੰਨ ਪਾਣੀਆਂ ਦੇ ਵਿੱਚ ਦੀ, ਪੋਲੇ ਪੋਲੇ ਹੱਥਾਂ ਨਾਲ ਧੋਣਾ ਜੀ ਪੋਹਾ, ਠੀਕ ਹੈ ਜੀ। ਲਓ ਜੀ, ਆਪਾਂ ਪਾ ਦਈਏ ਹੁਣ ਪੋਹਾ, ਸਬਜ਼ੀਆਂ ਆਪਣੀਆਂ ਹੋ ਗਈਆਂ, ਠੀਕ ਹੈ ਜੀ। ਉੱਪਰ ਦੀ ਪਾ ਦਾਂਗੇ ਆਪਾਂ ਥੋੜ੍ਹਾ ਧਨੀਆ। ਲਓ ਜੀ, ਬਣ ਕੇ ਹੋ ਗਿਆ ਤਿਆਰ ਪੋਹਾ, ਠੀਕ ਹੈ ਜੀ। ਖਾ ਲਓ ਮੇਰੀ ਫੈਮਿਲੀ।
ਲਓ ਜੀ, ਆਪਾਂ ਸਰਵ ਕਰ ਲਿਆ ਜੀ ਥਾਲੀ 'ਚ ਤੇ ਹੁਣ ਦੇ ਦਾਂਗੇ ਆਪਾਂ ਹਰਦੀਪ ਨੂੰ ਜੀ। ਪੋਹਾ ਬਣ ਕੇ ਹੋ ਗਿਆ ਤਿਆਰ। ਲਓ ਜੀ, ਖਾਓ ਤੁਸੀਂ ਵੀ, ਠੀਕ ਹੈ ਜੀ।